ਚੈੱਕ ਕਰੋ, ਦੇਖੋ, ਬਿਲਕੁਲ ਆਰਗੈਨਿਕ, ਨਾ ਕੋਈ ਦਵਾਈਆਂ, ਨਾ ਕੋਈ ਖਾਦਾਂ, ਬਿਨਾਂ ਇਹ ਤਿਆਰ ਹੋਇਆ ਹੋਇਆ ਉਹ ਤੋਂ ਖਾਦਾਂ ਤੋਂ।
ਲੈ ਵੀ ਦੇਖ ਸਕਦੇ ਮਿੱਤਰੋ, ਰਸ ਚੈੱਕ ਕਰੋ ਕਿੰਨਾ ਗਾ। ਲੈ ਵੀ ਮਿੱਤਰੋ, ਆਪਣੇ ਪੇਜ ਤੇ ਨਾ ਤਾਂ ਤੁਸੀਂ ਕਿੰਨੂਆਂ ਦੀਆਂ ਵੀਡੀਓ ਤਾਂ ਬਹੁਤ ਦੇਖ ਲਈਆਂ। ਪਹਿਲਾਂ ਸੀ ਕੱਚੇ ਬਾਈ ਤੇ ਫਰੂਟ ਵੀ ਨਹੀਂ ਆਇਆ ਸੀਗਾ, ਤੇ ਬਾਈ ਹੁਣ ਤੁਸੀਂ ਪੌਦਾ ਦੇਖ ਸਕਦੇ ਹੋ। ਕਿਉਂ ਬਾਈ ਜੀ?
ਬਾਈ ਜੀ, ਸਹੀ ਗੱਲ ਹੈ। ਜਿਵੇਂ ਆਪਾਂ ਹੁਣ ਤੱਕ ਵੀਡੀਓ ਪਾਉਂਦੇ ਆ ਰਹੇ ਹਾਂ, ਹਾਂਜੀ, ਵੀ ਹਰਾ ਕਿੰਨੂ ਦਿਖਦਾ ਰਿਹਾ ਹੈ। ਆਪਾਂ ਗੱਲ ਕਰਦੇ ਤੇ ਵੀ 11ਵੇਂ ਜਾਂ 12ਵੇਂ ਮਹੀਨੇ ਦੇ ਪਹਿਲੇ ਹਫ਼ਤੇ ਮਤਲਬ ਕਲਰਫੁੱਲ ਆ ਜਾਊਗਾ।
ਸਹੀ ਗੱਲ ਹੈ।
ਤੁਸੀਂ ਦੇਖ ਸਕਦੇ ਹੋ ਵੀ ਇਸ ਟਾਈਮ ਰੰਗ ਦੀ ਕੋਈ ਕਮੀ ਪੇਸ਼ੀ ਨਹੀਂ ਰਹੀ।
ਸਹੀ ਗੱਲ ਹੈ।
ਔਰ ਸਾਈਜ਼ 'ਚ ਵੀ ਕੋਈ ਕਮੀ ਪੇਸ਼ੀ ਨਹੀਂ ਹੈਗੀ। ਹਾਂ। ਇਹਦੇ ਨਾਲ ਦੇ ਆਪਣੇ ਕੋਲ ਬੂਟੇ ਬਹੁਤ ਜ਼ਿਆਦਾ ਪਏ ਨੇ, ਜਿਹਦੇ ਆਪਾਂ ਤੁਹਾਨੂੰ ਬਾਗ ਲਾ ਲਾ ਕੇ ਦਿੰਨੇ ਆ, ਪੂਰੀ ਗਾਰੰਟੀ ਲੈ ਕੇ। ਹੁਣ ਤੁਹਾਨੂੰ ਤੋੜ ਕੇ ਲਾਈਵ ਦਿਖਾਵਾਂਗੇ ਵੀ ਕਿੰਨਾ ਕੁ ਵਧੀਆ ਕਲਰ ਹੈ, ਵਿੱਚੋਂ ਕਿਸ ਤਰ੍ਹਾਂ ਦਾ ਰੰਗ ਆ ਚੁੱਕਿਆ।
ਠੀਕ ਆ।
ਲਾਈਵ ਚੈੱਕ ਕਰ ਸਕਦੇ ਹੋ, ਲਓ।
ਦਿਖਾਓ ਜੀ, ਲੈ ਵੀ ਆਪਾਂ ਵਿੱਚੋਂ ਦਿਖਾ ਦਈਏ।
ਬਾਈ ਪੂਰਾ ਤਿਆਰ ਹੋ ਗਿਆ, ਮਿੱਠਾ ਹੋਣ ਵਾਲਾ, ਪੂਰਾ ਮਿੱਠਾ ਹੈ, ਨਾਲੇ ਖਾਣ 'ਚ ਪੂਰਾ ਵਧੀਆ, ਜੂਸ ਦੀ ਕੋਈ ਕਮੀ ਪੇਸ਼ੀ ਨਹੀਂ ਰਹੀ ਹੈਗੀ ਇਹਦੇ ਵਿੱਚ, ਜੇ ਤੁਸੀਂ ਕਹਿ ਸਕਦੇ ਹੋ।
ਸਹੀ ਗੱਲ ਹੈ ਜੀ।
ਲਓ ਚੈੱਕ ਕਰੋ, ਭਰ ਭਰ ਕੇ ਰੰਗ। ਲਓ ਬਾਈ, ਖਾਓ, ਚੈੱਕ ਕਰੋ।
ਲੈ ਮਿੱਤਰੋ, ਆਹ ਦੇਖ ਸਕਦੇ ਹੋ, ਵਿੱਚੋਂ ਵੀ ਉਹੇ ਜਿਹਾ ਤੇ ਬਾਹਰੋਂ ਵੀ ਉਹੇ ਜਿਹਾ ਹੀ ਆ।
ਬਾਹਰੋਂ ਵੀ ਉਹੋ ਜਿਹਾ ਹੀ ਲਾ।
ਹਾਂ ਜੀ।
ਪੂਰਾ ਇੱਕ ਨੰਬਰ।
ਸਹੀ ਗੱਲ ਹੈ।
ਕੀ ਕਹਿ ਸਕਦੇ, ਰੰਗਤ, ਖਾਣ 'ਚ ਮਿੱਠਾ, ਟੇਸਟ ਪੂਰਾ ਇੱਕ ਨੰਬਰ ਹੈ।
ਸਹੀ ਗੱਲ ਹੈ।
ਨਾਲ ਆਰਗੈਨਿਕ ਵੀ ਆ। ਇਹਦਾ ਆਪਾਂ ਨੇ ਜੂਸ ਚੈੱਕ ਕਰਨਾ ਹੱਥ ਤੇ। ਆਪਾਂ ਘਰੇ ਲਵੋ, ਮਿਕਸੀ ਲਵੋ, ਲਵੋ ਚਾਰ ਗਾਜਰਾਂ ਨਾਲ ਪੀੜ ਲਓ।
ਠੀਕ ਆ।
ਚੈੱਕ ਕਰੋ, ਦੇਖੋ, ਬਿਲਕੁਲ ਆਰਗੈਨਿਕ, ਨਾ ਕੋਈ ਦਵਾਈਆਂ, ਨਾ ਕੋਈ ਖਾਦਾਂ, ਬਿਨਾਂ ਇਹ ਤਿਆਰ ਹੋਇਆ ਹੋਇਆ ਉਹ ਤੋਂ ਖਾਦਾਂ ਤੋਂ।
ਲੈ ਵੀ ਦੇਖ ਸਕਦੇ ਮਿੱਤਰੋ, ਰਸ ਚੈੱਕ ਕਰੋ ਕਿੰਨਾ ਗਾ ਨਾ।
ਹਾਂ, ਰਸ ਚੈੱਕ ਕਰ ਸਕਦੇ ਹੋ ਲਾਈਵ।
ਲੈ ਵੀ ਮਿੱਤਰੋ, ਜੇ ਕਿਸੇ ਵੀ ਮੇਰੇ ਵੀਰ ਨੇ ਬਈ ਇਹਦਾ ਬਾਗ ਲਾਉਣਾ ਹੋਵੇ, ਟਾਈਮ ਕਿਹੜਾ ਹੁੰਦਾ ਵੀਰੇ ਇਹਦਾ ਬਾਗ ਲਾਉਣ ਦਾ?
ਟਾਈਮ ਬਾਈ ਜੀ ਫਰਵਰੀ ਤੇ ਮਾਰਚ, ਤੇ ਹੁਣ ਵੀ ਇੱਕ ਮਹੀਨਾ ਹਜੇ ਹੋਰ ਪਿਆ, ਆਪਾਂ ਲਾ ਸਕਦੇ ਹਾਂ।
ਠੀਕ ਹੈ ਜੀ।
ਇਸ ਮਹੀਨੇ ਬੂਟਾ ਪੂਰਾ ਜੜ ਜੂਗਾ। ਕੋਰੇ ਦੀ ਕੋਈ ਪ੍ਰੋਬਲਮ ਨਹੀਂ ਆਉਂਦੀ ਇਸ ਬੂਟੇ ਨੂੰ, ਹਾਰਡ ਪਲਾਂਟ ਹੈ।
ਠੀਕ ਹੈ ਜੀ।
ਇਹਦੀ ਆਪਾਂ ਜ਼ਿੰਮੇਵਾਰੀ ਲੈ ਕੇ ਜਿਹੜੇ ਪਹਿਲੇ ਸਾਲ ਹੀ ਲਾਉਣ ਸਾਰ ਪਹਿਲੇ ਸਾਲ ਫਰੂਟ ਚੱਕਣਗੇ।
ਠੀਕ ਹੈ ਜੀ।
ਐਸੇ ਬੂਟੇ ਵੀ ਦੇ ਸਕਦੇ ਆ ਜਿਹੜੇ ਆਪਾਂ ਫਰਵਰੀ ਦੇ ਵਿੱਚ ਫਲ ਚੱਕ ਲੈਣਗੇ। ਆਹ ਟਾਈਮ ਜਾ ਕੇ ਤੁਸੀਂ ਇਸ ਤਰ੍ਹਾਂ ਦਾ ਕਲਰ ਲੈ ਸਕਦੇ ਹੋ।
ਏਜ ਕਿੰਨੀ ਇਹਦੀ ਜੀ?
ਇਹ ਬਾਈ ਜੀ 2.5 ਸਾਲ ਦਾ ਪਲਾਂਟ ਤੁਹਾਨੂੰ ਤਿਆਰ ਦਵਾਂਗੇ।
2.5 ਸਾਲ ਦਾ ਪਲਾਂਟ ਹੈ।
ਹਾਂ, ਤਿਆਰ ਦਵਾਂਗੇ ਔਰ ਨਾਲ ਨਾਲ ਤੁਹਾਨੂੰ ਲਾ ਕੇ ਦਵਾਂਗੇ ਆਪਾਂ ਆਪ ਜਾ ਕੇ, ਤੇ ਗਾਰੰਟੀ ਦਵਾਂਗੇ ਬੂਟੇ ਦੀ।
ਠੀਕ ਹੈ।
ਫਲ ਪੂਰਾ ਆਊਗਾ ਜੀ।
ਠੀਕ ਹੈ ਜੀ।
ਹਾਂਜੀ, ਹਾਂਜੀ।
ਲਓ ਬਈ ਮਿੱਤਰੋ, ਦੇਖ ਸਕਦੇ ਹੋ, ਜੇ ਕਿਸੇ ਵੀ ਮੇਰੇ ਵੀਰ ਨੇ ਕੇਨੂ ਵਾਲਾ ਬਾਗ ਲਾਉਣਾ ਹੋਵੇ ਤਾਂ ਤੁਸੀਂ ਬਾਈ ਜੀ ਆਉਣਾ ਕਿੱਥੇ ਪਊਗਾ, ਇਹ ਦੱਸ ਦਈਏ ਆਪਾਂ ਇੱਕ ਵਾਰੀ।
ਬਾਈ ਜੀ, ਮਲੇਰਕੋਟਲਾ ਰੋਡ, ਧੂਰੀ ਸ਼ਹਿਰ ਹੈ, New Chandigarh Nursery ਹੈ।
ਹਾਂਜੀ। ਠੀਕ ਹੈ ਜੀ।
ਓਪੋਜਿਟ ਸਾਡੇ ਸਾਹਮਣੇ ਤਾਰਾ ਹਵੇਲੀ ਹੈ।
ਤਾਰਾ ਹਵੇਲੀ ਹੈ ਜੀ।
ਤੇ ਫੋਨ ਨੰਬਰ ਤੇ ਕਈ ਵਾਰ ਨਹੀਂ ਕੰਟੈਕਟ ਹੁੰਦਾ, ਉਹਦੇ ਲਈ ਸੌਰੀ।
ਹਾਂਜੀ।
ਤਾਂ ਸਿੱਧਾ ਡਾਇਰੈਕਟ ਆ ਕੇ ਸਾਡੇ ਨਾਲ ਬਕਾਇਦਾ ਨਰਸਰੀ 'ਚ ਮੀਟਿੰਗ ਕਰ ਸਕਦੇ ਹੋ।
ਠੀਕ ਹੈ।
ਤੇ ਬੂਟੇ ਦੇਖ ਕੇ, ਚੈੱਕ ਕਰਕੇ ਭਰਮਾਰ ਵੈਰਾਈਟੀ ਸਾਡੇ ਕੋਲੋਂ ਹਰ ਤਰ੍ਹਾਂ ਦੇ ਬਾਗ ਦੇ ਫਲਾਂ ਦੀ ਵੈਰਾਈਟੀ ਲਿਜਾ ਸਕਦੇ ਹੋ।
ਠੀਕ ਹੈ ਜੀ।
ਜੋ ਤੁਸੀਂ ਸੋਚ ਕੇ ਆਓਗੇ, ਉਹ ਫਲਾਂ ਦੀ ਵੈਰਾਈਟੀ ਸਾਡੇ ਕੋਲ ਹਾਜ਼ਰ ਹੈ ਹਰ ਟਾਈਮ।
ਠੀਕ ਹੈ ਜੀ।
ਹਾਂਜੀ, ਹਾਂਜੀ।
ਠੀਕ ਹੈ ਬਾਈ ਜੀ, ਧੰਨਵਾਦ ਜੀ। ਲਓ ਜੀ ਬਾਈ ਜੀ, ਜੇ ਕਿਸੇ ਵੀ ਮੇਰੇ ਵੀਰ ਨੇ ਬਾਗ ਲਾਉਣਾ ਹੋਵੇ ਤਾਂ ਤੁਸੀਂ ਬਾਈ ਸੰਪਰਕ ਕਰ ਲਿਓ, ਸਕਰੀਨ ਦੇ ਉੱਪਰ ਨੰਬਰ ਦੇਤਾ। ਧੂਰੀ ਖੜ੍ਹੇ ਆਂਗੇ, New Chandigarh Nursery Dhuri ਦੇ ਵਿੱਚ। ਧੰਨਵਾਦ ਜੀ।